ਤੁਹਾਡਾ ਸਾਰਿਆਂ ਦਾ ਇਸ pstet ਦੀ ਕਲਾਸ ਦੇ ਵਿੱਚ ਸਵਾਗਤ ਹੈ। ਅੱਜ ਅਸੀਂ ਕਰਨ ਜਾ ਰਹੇ ਹਾਂ, ਅਸੀਂ ਵੈਦਿਕ ਕਾਲ ਦੀ ਜਿਹੜੀ ਫੁੱਲ ਥਿਊਰੀ ਹੈਗੀ ਵਿਦ NCERT concept ਪੜ੍ਹ ਚੁੱਕੇ ਹਾਂ। ਅੱਜ ਅਸੀਂ ਉਸ ਦਾ ਸੈਕੰਡ ਪਾਰਟ ਉੱਤਰ ਵੈਦਿਕ ਕਾਲ, ਜਿਹਨੂੰ ਕਿ 1000 ਤੋਂ ਲੈ ਕੇ 600 ਈਸਵੀ ਪੂਰਬੀ ਤੱਕ ਵੰਡਿਆ ਜਾਂਦਾ ਹੈ। ਉੱਤਰ ਵੈਦਿਕ ਕਾਲ ਵਿੱਚ ਆਰੰਭ ਵਿੱਚ ਹੀ ਤਿੰਨ ਆਸ਼ਰਮ ਪ੍ਰਚਲਿਤ ਸਨ: ਬ੍ਰਹਮਚਾਰਿਆ, ਗ੍ਰਹਿਸਥ ਤੇ ਵਾਨਪ੍ਰਸਥ। ਉੱਤਰ ਵੈਦਿਕ ਕਾਲ ਦੇ ਵਿੱਚ ਕਹਿੰਦੇ ਜਿਹੜਾ ਚੌਥਾ ਆਸ਼ਰਮ ਸੀ, ਉਹ ਬਹੁਤ ਜ਼ਿਆਦਾ ਪ੍ਰਚਲਿਤ ਸੀ, ਜਿਸ ਵਿੱਚ ਕੀ ਸੀ? ਸੰਨਿਆਸ ਸੀਗਾ। ਇਸ ਕਾਲ ਵਿੱਚ ਗੋਤਰ ਵਿਵਸਥਾ ਦਾ ਆਰੰਭ ਹੋਇਆ। ਗੋਤਰ ਦਾ ਅਰਥ ਹੈ ਕਿ ਸਭ ਤੋਂ ਪਹਿਲਾਂ ਅਥਰਵ ਵੇਦ ਦਾ ਜਿਹੜਾ ਵਰਣਨ ਆ ਉਹ ਮਿਲਦਾ ਗਾ। ਉੱਤਰ ਵੈਦਿਕ ਕਾਲ ਵਿੱਚ ਕਹਿੰਦੇ ਸਾਨੂੰ ਕਿਹੜੀਆਂ ਕਿਹੜੀਆਂ ਜਿਹੜੀਆਂ ਔਰਤਾਂ ਸੀਗੀਆਂ, ਇਹਦੇ ਵਿੱਚ ਸੀ ਗਾਰਗੀ, ਬਕਾਨਾਵੀ, ਮੈਤਰੀ ਤੇ ਵਿਦੇਸ਼ੀ ਦਾ ਵਰਣਨ ਮਿਲਦਾ ਹੈ। ਰਾਜਾ ਰਾਜਸਿਵ, ਅਸ਼ਵਮੇਧ ਅਤੇ ਵਾਜਪੇਈ ਜਿਹੇ ਯੱਗਾਂ ਦਾ ਪ੍ਰਬੰਧ ਕਰਦਾ ਸੀ। ਪੂਰਬ ਦੇ ਰਾਜਾ ਸਮਰਾਟ, ਪੱਛਮ ਦੇ ਭਾਗਾਂ ਦੇ ਜਿਹੜੇ ਸਮਰਾਟ, ਉੱਤਰ ਦੇ ਰਾਜਾ, ਦੱਖਣ ਦੇ ਰਾਜਾ ਭੋਜ ਅਤੇ ਮੱਧ ਪ੍ਰਦੇਸ਼ਾਂ ਦੇ ਰਾਜਾ ਕਹਾਉਂਦੇ ਸਨ। ਉੱਤਰ ਵੈਦਿਕ ਕਾਲ ਦੇ ਵਿੱਚ ਪ੍ਰਸ਼ਾਸਨਿਕ ਪਦ ਅਧਿਕਾਰੀ ਨੂੰ, ਇਹ ਕੀ ਹੈ? ਇਹ ਬਹੁਤ ਇੰਪੋਰਟੈਂਟ ਆ, ਆਪਾਂ ਨੂੰ ਬੁੱਕਾਂ ਵਿੱਚ ਬਹੁਤ ਘੱਟ ਕੰਸੈਪਟ ਮਿਲਦਾ। ਉੱਤਰ ਵੈਦਿਕ ਕਾਲ ਵਿੱਚ ਪ੍ਰਸ਼ਾਸਨਿਕ ਪਦ ਅਧਿਕਾਰੀ ਸੀ ਜਿਹੜੇ ਰਤਨੀਨ ਕਹਿੰਦੇ ਸਨ। ਇਸ ਕਾਲ ਵਿੱਚ ਪੁਰੋਹਿਤ ਤੋਂ ਬਾਅਦ ਕੌਣ ਆਉਂਦਾ ਸੀ? ਸੈਨਾਪਤੀ। ਤੇ ਦਵਾਰਿਕ ਸੀਗਾ ਜਿਹੜਾ ਰਾਜ ਮਹਿਲ ਦਾ ਪ੍ਰਮੁੱਖ ਅਧਿਕਾਰੀ ਸੀ। ਸੰਗ੍ਰਹਿਤਾ ਸੀਗਾ, ਤੁਸੀਂ ਇਹਨੂੰ ਨੋਟ ਕਰਨਾ, ਪੇਪਰ ਦੇ ਵਿੱਚ ਇਹਦੇ 'ਚੋਂ ਸਵਾਲ ਪੁੱਛਿਆ ਜਾਂਦਾ। ਸੰਗ੍ਰਹਿਤਾ ਖਜ਼ਾਨਚੀ, ਭਾਗਦੂਤ ਕਰ ਇਕੱਠਾ ਕਰਨ ਵਾਲਾ, ਖੱਤਰੀ ਘਰੇਲੂ ਕੰਮਾਂ ਦਾ ਪ੍ਰਧਾਨ, ਪਾਲਾਗਤ ਦੂਤ ਜਾਂ ਸੰਦੇਸ਼ਵਾਹਕ, ਸੂਤ ਜਾਂ ਭਾਰ ਕੀ ਸੀ ਪ੍ਰਤੀਹਾਰੀ, ਅਕਸ਼ਬਾਪ ਜੂਏ ਦੀ ਜਾਂਚ ਕਰਨ ਵਾਲਾ ਆਦਿ ਅਧਿਕਾਰੀ ਸਨ। ਉੱਤਰ ਵੈਦਿਕ ਕਾਲ ਵਿੱਚ ਸਭ ਤੋਂ ਹੇਠਲੇ ਪੱਧਰ ਦਾ ਅਧਿਕਾਰੀ ਗ੍ਰਾਮ ਸੀਗਾ। ਬ੍ਰਾਹਮਣ ਦੀ ਹੱਤਿਆ ਨੂੰ ਇਸ ਸਮੇਂ ਦਾ ਸਭ ਤੋਂ ਵੱਡਾ ਅਪਰਾਧ ਮੰਨਿਆ ਜਾਂਦਾ ਸੀ। ਜਿਹੜੇ ਰਣਤੀਤ ਸੀਗੇ, ਇਹਨਾਂ ਦੀ ਸੰਖਿਆ ਹੈਗੀ ਸੀਗੀ 12, ਜਿਨ੍ਹਾਂ ਦੇ ਅਨੁਸਾਰ ਅਸੀਂ ਹੁਣ ਦੇਖ ਸਕਦੇ ਹਾਂ ਕਿ ਰਾਜਾ ਯੁਵਰਾਜ, ਠੀਕ ਹੈ, ਰਾਜਾ ਕੌਣ ਸੀਗਾ? ਯੁਵਰਾਜ ਸੀਗਾ। ਸੈਨਾਪਤੀ, ਸੈਨਾਨੀ ਸੈਨਾਪਤੀ, ਪੁਰੋਹਿਤ ਮੰਤਰੀ, ਜਿਹੜੀ ਮਹੀਨੀ ਸੀਗੀ ਪਟਰਾਣੀ, ਬਾਗਦੂਤ ਕਰ ਇਕੱਠਾ ਕਰਨ ਵਾਲਾ, ਠੀਕ ਹੈ, ਸੂਤ ਸਾਰਥੀ, ਪਾਲਾਗਲ ਰਾਜੇ ਦਾ ਮਿੱਤਰ, ਵਿਦੂਸ਼ਕ, ਸੰਗ੍ਰਹਿਤਾ, ਖਜ਼ਾਨਚੀ, ਖੱਤਰੀ, ਪ੍ਰਤੀਹਾਰੀ, ਗ੍ਰਾਮੀਣ ਲੜਾਕੂ, ਦਲ ਦਾ ਨੇਤਾ, ਅਸ਼ਵਪਾਪ ਪਾਸੇ ਦੇ ਖੇਡ ਦੇ ਸਹਿਯੋਗੀ ਸਨ। ਉੱਤਰ ਵੈਦਿਕ ਕਾਲ ਵਿੱਚ ਸੈਨਿਕ ਸੰਗਠਨ ਦਾ ਵਿਸ਼ੇਸ਼ ਮਹੱਤਵ ਹੈ, ਕਿਉਂਕਿ ਇਸ ਕਾਲ ਵਿੱਚ ਰਥਨਾਵਾਂ, ਘੋੜਸਵਾਰਾਂ ਅਤੇ ਪੈਦਲ ਸੈਨਿਕਾਂ ਤੋਂ ਇਲਾਵਾ ਹਾਥੀਆਂ ਦੀ ਵਰਤੋਂ ਕੀ ਸ਼ੁਰੂ ਕੀਤੀ ਗਈ। ਤੀਰ ਕਮਾਨ, ਤਲਵਾਰ, ਢਾਲ, ਕਟਾਰ, ਗਦਾ ਅਤੇ ਕਵਚ ਇਸ ਕਾਲ ਵਿੱਚ ਵਰਤੇ ਜਾਣ ਵਾਲੇ ਪ੍ਰਮੁੱਖ ਸ਼ਸਤਰ ਸਨ। ਸਥਾਈ ਸੈਨਾ ਦੀ ਅਣਹੋਂਦ ਸੀ ਅਤੇ ਯੁੱਧ ਕਾਲ ਦੌਰਾਨ ਕਬੀਲਿਆਂ ਦੇ ਬਾਲਗਾਂ ਨੂੰ ਵੀ ਸੈਨਾ ਵਿੱਚ ਭਰਤੀ ਕਰ ਲਿਆ ਜਾਂਦਾ ਸੀ। ਸਭ ਤੋਂ ਉੱਚਾ ਨਿਆਂ ਅਧਿਕਾਰੀ ਰਾਜਾ ਸੀ, ਜਿਹੜਾ ਕਿ ਪੁਰੋਹਿਤ ਅਤੇ ਸਭ ਮੈਂਬਰਾਂ ਦੇ ਸਹਿਯੋਗ ਨਾਲ ਨਿਆਂ ਕਰਦਾ ਸੀ। ਅਪਰਾਧ ਪ੍ਰਚਲਿਤ ਕਰਨ ਲਈ ਜਲ ਪ੍ਰੀਖਿਆ ਅਤੇ ਅਗਨੀ ਪ੍ਰੀਖਿਆ ਦੀਆਂ ਵਿਧੀਆਂ ਪ੍ਰਚਲਿਤ ਸਨ। ਉੱਤਰ ਵੈਦਿਕ ਕਾਲ ਵਿੱਚ ਪਸ਼ੂ ਪਾਲਣ ਅਤੇ ਖੇਤੀਬਾੜੀ ਦੀ ਵਿਵਸਥਾ ਸੀ ਦਾ ਜਿਹੜੀ ਮੇਨ ਧਿਆਨ ਰੱਖਿਆ ਜਾਂਦਾ ਸੀ। ਨਿਸ਼ਕ, ਸਤਮਾਨ, ਕ੍ਰਿਸ਼ਨਲ ਇਸ ਕਾਲ ਦੇ ਸਿੱਕੇ ਸਨ। ਤੁਸੀਂ ਇਸ ਸਿੱਕਿਆਂ ਨੂੰ ਨੋਟ ਕਰ ਲੈਣਾ। ਨਿਸ਼ਕ ਕੀ ਸੀਗਾ? ਗਲੇ ਵਿੱਚ ਪਹਿਨਿਆ ਜਾਣ ਵਾਲਾ ਸਿੱਕਾ ਸੀਗਾ, ਠੀਕ ਹੈ। ਇੰਦਰ ਦੀ ਥਾਂ 'ਤੇ ਪ੍ਰਜਾਪਤੀ ਬ੍ਰਹਮਾ ਸਭ ਤੋਂ ਜਿਹੜੇ ਮੁੱਖ ਦੇਵਤਾ ਸੀਗੇ। ਜੇ ਪੁੱਛ ਲੈਣ ਵੀ ਇੰਦਰ ਇਸ ਸਮੇਂ ਮਹੱਤਵਪੂਰਨ ਦੇਵਤਾ ਕਿਹੜਾ ਸੀਗਾ, ਤਾਂ ਬ੍ਰਹਮਾ ਸੀਗਾ ਅਤੇ ਸ਼ੂਦਰਾਂ ਦਾ ਦੇਵਤਾ ਪੂਸ਼ਣ ਸੀਗਾ। ਤਾਂ ਤੁਸੀਂ ਦੇਖ ਸਕਦੇ ਹੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਇਹਦੀ ਜਿਹੜੀ ਪਿੱਕ ਹੈਗੀ ਪੋਸਟ ਵਿੱਚ ਪਾਈ ਜਾਵੇ, ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਆਪਾਂ ਦੇਖ ਸਕਦੇ ਹਾਂ ਜਿਹੜੇ ਵੈਦਿਕ ਕਾਲ ਦੇ ਵਿੱਚ ਇੰਦਰ ਸੀਗਾ, ਇੰਦਰ ਨੂੰ ਕਹਿੰਦੇ ਯੁੱਧ ਦਾ ਦੇਵਤਾ ਜਾਂ ਵਰਖਾ ਦਾ, ਅਗਨੀ ਦੇਵਤਾ ਜਿਹੜਾ ਮਨੁੱਖਾਂ ਦਾ ਵਿਚਕਾਰ ਵਿਚੋਲਾ, ਵਰੁਣ ਪ੍ਰਿਥਵੀ ਜਾਂ ਸੂਰਜ ਦਾ ਨਿਰਮਾਤਾ, ਠੀਕ ਹੈ। ਆਪਾਂ ਇੰਨਾ ਹੀ ਪੜ੍ਹਨਾ ਗਾ। ਧੌ ਕੀ ਸੀ? ਆਕਾਸ਼ ਦਾ ਦੇਵਤਾ, ਸੋਮ ਬਨਸਪਤੀ ਦੇਵਤਾ, ਊਸ਼ਾ ਪ੍ਰਗਤੀ ਜਾਂ ਉਥਾਨ ਦੇਵਤਾ, ਅਸ਼ਵਿਨ ਮੁਸੀਬਤਾਂ ਨੂੰ ਹਰਨ ਦੇਣ ਵਾਲਾ, ਪੂਸ਼ਣ ਪਸ਼ੂਆਂ ਦਾ ਦੇਵਤਾ, ਵਿਸ਼ਨੂੰ ਵਿਸ਼ਵ ਦਾ ਰੱਖਿਅਕ ਪਾਲਣ ਕਰਤਾ। ਇਸ ਤਰ੍ਹਾਂ ਤੁਸੀਂ ਇਹਨੂੰ ਕੀ ਹੈ ਨੋਟ ਕਰ ਲੈਣਾ ਗਾ, ਤਾਂ ਤੁਸੀਂ ਇਹਨੂੰ ਸਕਰੀਨਸ਼ਾਟ ਵੀ ਤੁਸੀਂ ਲੈ ਸਕਦੇ ਹੋਗੇ। ਰਿਗਵੈਦਿਕ ਕਾਲ ਦੇ ਵਿੱਚ ਜਿਹੜੇ ਮਤਲਬ ਕਿ ਦੇਵਤੇ ਸੀਗੇ, ਉਹਨਾਂ ਦਾ ਵਰਣਨ ਕੀਤਾ ਜਾਂਦਾ ਹੈ। ਜਿਹੜੀ ਊਸ਼ਾ ਸੀ, ਉਹ ਪ੍ਰਗਤੀ ਅਤੇ ਉਥਾਨ ਦੀ ਦੇਵਤਾ ਸੀ। ਹੁਣ ਦੇਖ ਸਕਦੇ ਹੋ ਕਿ ਇੰਦਰ ਦੇ ਨਾਮ ਕਿਹੜੇ ਸੀਗੇ? ਰਸਥੇਲ, ਕੁਸ਼ਲ ਯੁੱਧ ਨੇਤਾ ਅਤੇ ਬਜਿੰਦਰ ਮਹਾਨ ਵਿਜੇਤਾ, ਪੁਰੰਦਰ ਦੁਸ਼ਮਣਾਂ ਦੇ ਪਰਾਂ ਕਿੱਲਿਆਂ ਨੂੰ ਨਸ਼ਟ ਕਰਨ ਵਾਲਾ ਸੀਗਾ। ਸੋਮਪਾਲ, ਸੋਮਕਾਲ ਜਿਹੜਾ ਸੀ, ਜਿਹੜਾ ਮਤਲਬ ਕਿ ਸੋਮ ਦਾ ਪਾਲਣ ਕਰਨ ਵਾਲਾ ਸੀਗਾ। ਸ਼ਤਰਘੂ ਕਿਹੜਾ ਸੀ? ਜਿਹੜਾ ਅਸ਼ਵ ਧਾਰਨ ਕਰਨ ਵਾਲਾ ਸੀ। ਬ੍ਰਿਹਤਨ, ਬ੍ਰਿਹਤ ਦਾਨਵ ਦਾ ਅੱਖਰ ਕਰਨ ਵਾਲਾ। ਮਧਵਾ ਦਾਨਸ਼ੀਲ ਹੋਣ ਕਾਰਨ। ਇਹਦੇ ਪ੍ਰਮੁੱਖ ਦਾਰਸ਼ਨਿਕ ਜਿਹੜੇ ਬਹੁਤ ਇੰਪੋਰਟੈਂਟ ਆ, ਜਿਹੜੀ ਚਾਰਵਾਕ ਆ ਗਈ, ਇਹ ਕਿਹਦੀ? ਇਹ ਚਾਰਵਾਕ ਯੋਗ ਦਾ ਕੌਣ ਆ? ਪਤੰਜਲੀ। ਸਾਂਖਿਆ ਦਾ ਕਪਿਲ ਮੁਨੀ, ਨਿਆਂ ਦਾ ਗੌਤਮ। ਪੂਰਬੀ ਮੀਮਾਂਸਾ ਹੈਗੀ ਆ ਜੈਮਿਨੀ ਦੀ, ਉੱਤਰੀ ਮੀਮਾਂਸਾ ਬਾਦਰਾਇਣ ਦੀ, ਵੈਸ਼ੇਸ਼ਿਕ ਦੀ ਹੈਗੀ ਆ ਕਣਾਦ ਜਾਂ ਉਲਕ। ਯੱਗਾਂ ਦੇ ਸੰਪਾਦਨ ਦਾ ਕੰਮ ਰਿਤਵਿਜ ਕਰਦੇ ਸਨ। ਇਸ ਪ੍ਰਕਾਰ ਜਿਹੜੇ ਹੋਤਾ ਸੀ ਉਹ ਰਚਨਾਵਾਂ ਕਰਦਾ ਸੀ, ਅਥਰਵ ਕਰਮਕਾਂਡ ਦਾ ਕੰਮ ਕਰਦਾ ਸੀ, ਉਦਗਾਤਾ ਗਾਉਂਦਾ ਸੀ, ਬ੍ਰਹਮਾ ਕਰਮਕਾਂਡ ਦਾ ਅਧਿਅਕਸ਼ ਸੀਗਾ। ਵੇਦ ਵਿਆਸ ਨੇ ਉੱਤਰਾਖੰਡ ਦੀ ਬਦਰਿਕ ਆਸ਼ਰਮ ਦੇ ਵਿੱਚ ਜਿਹੜਾ ਮਹਾਭਾਰਤ ਦਾ ਗ੍ਰੰਥ ਲਿਖਿਆ ਸੀ। ਬ੍ਰਹਮਾ ਵਿਆਹ, ਤੁਸੀਂ ਦੇਖ ਸਕਦੇ ਹੋ ਜਿਹੜੇ ਵਿਆਹ ਸੀਗੇ ਉਹਨਾਂ ਦੀਆਂ ਕਾਫੀਆਂ ਕਿਸਮਾਂ ਨੇ: ਬ੍ਰਹਮਾ ਵਿਆਹ, ਵੈਦ ਵਿਆਹ, ਆਰਸ਼ ਵਿਆਹ, ਪ੍ਰਜਾਪਤੀ ਵਿਆਹ, ਦਾਨਵ ਵਿਆਹ ਤੇ ਗੰਧਰਵ ਵਿਆਹ ਤੇ ਅਸੁਰ ਵਿਆਹ ਤੇ ਪੈਸ਼ਾਚਾਰ ਵਿਆਹ। ਜਿਹੜਾ ਬ੍ਰਾਹਮਣ ਵਿਆਹ ਸੀਗਾ, ਇਹਦੇ ਵਿੱਚ ਜਿਹੜਾ ਲੜਕੀ ਦੇ ਮਾਤਾ ਪਿਤਾ ਸੀਗੇ ਵੀ ਗਹਿਣਿਆਂ ਨਾਲ ਸਜਾ ਕੇ ਕੁੜੀ ਦਾ ਵਿਆਹ ਕਰਦੇ ਸੀਗੇ, ਸਭ ਤੋਂ ਅੱਛਾ ਮੰਨਿਆ ਜਾਂਦਾ ਸੀ। ਜਿਹੜਾ ਦੈਵ ਵਿਆਹ ਸੀ, ਇਸ ਪ੍ਰਕਾਰ ਜਿਹੜੇ ਯੱਗ ਕਰਨ ਵਾਲੇ ਰਿਸ਼ੀ ਨਾਲ ਹੀ ਲੜਕੀ ਦਾ ਵਿਆਹ ਕਰਦੇ ਸੀ। ਅਰਸ਼ਿਆ ਵਿਆਹ, ਇਸ ਪ੍ਰਕਾਰ ਦੇ ਵਿਆਹ ਵਿੱਚ ਵਰ ਨੂੰ ਦੋ ਗਊਆਂ ਦਿੱਤੀਆਂ ਜਾਂਦੀਆਂ ਸੀ। ਪ੍ਰਜਾਪਤੀ ਵਿਆਹ, ਇਸ ਵਿੱਚ ਲੜਕੀ ਦੇ ਮਾਤਾ ਪਿਤਾ ਜਾਂ ਲੜਕੀ ਨੂੰ ਸੌਂਪਣ ਦੀ ਬੇਨਤੀ ਕਰਦਾ ਸੀ। ਦਾਨਵ ਵਿਆਹ ਵੀ ਜਿਹੜਾ ਲੜਕਾ ਸੁੱਤੀ ਹੋਈ ਲੜਕੀ ਦਾ ਅਪਹਰਨ ਕਰਦਾ ਸੀ ਤੇ ਉਹਦੇ ਨਾਲ ਵਿਆਹ ਹੋ ਜਾਂਦਾ ਸੀ। ਗੰਧਰਵ ਵਿਆਹ, ਇਸ ਵਿੱਚ ਲੜਕੀ ਅਤੇ ਲੜਕੀ ਆਪਸ ਦੇ ਵਿੱਚ ਪ੍ਰੇਮ, ਇਹ ਪ੍ਰੇਮ ਵਿਆਹ ਹੈਗਾ। ਅਸੁਰ ਵਿਆਹ, ਜਿਹੜਾ ਲੜਕਾ ਲੜਕੀ ਨੂੰ ਸ਼ੁਕਨ ਦਿੱਤਾ ਜਾਂਦਾ ਸੀ ਵਿਆਹ ਦੀ ਖਰੀਦ। ਪੈਸ਼ਚਾਰ ਵਿਆਹ, ਇਸ ਪ੍ਰਕਾਰ ਵਿਆਹ ਲਈ ਕਹਿੰਦੇ ਲੜਕਾ ਸੁੱਤੀ ਹੋਈ ਲੜਕੀ ਨਾਲ ਜ਼ਬਰਦਸਤੀ ਸੰਭੋਗ ਕਰਦਾ ਹੈ ਤੇ ਫਿਰ ਉਸ ਨਾਲ ਵਿਆਹ ਕਰਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਵੈਦਿਕ ਕਾਲ ਹੈਗਾ ਉਹ ਪੂਰਾ ਹੋ ਚੁੱਕਿਆ ਹੈਗਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਦੇ ਜਿਹੜੇ MCQ ਉਹ ਵੀ ਕਰਵਾਏ ਜਾਣ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਮਹੱਤਵਪੂਰਨ ਜਿਹੜੇ ਕੁਐਸਚਨ ਨੇਗੇ, ਜਿਵੇਂ ਰਿਗਵੈਦਿਕ ਦੇ ਵਿੱਚ ਜਿਹੜੀ ਸੱਭਿਅਤਾ ਕਿਹੋ ਜਿਹੀ ਸੀਗੀ, ਠੀਕ ਹੈ, ਤਾਂ ਉਹ ਸੀਗੀ ਖੇਤਰੀ ਪ੍ਰਧਾਨ। ਰਿਗਵੈਦਿਕ ਦੇ ਵਿੱਚ ਕਿੰਨੇ ਮੰਡਲ ਸਨ? 10 ਮੰਡਲ, 1017 ਸੂਤਕ। ਹੇਠ ਲਿਖਿਆ ਵਿੱਚੋਂ ਰਿਗਵੈਦਿਕ ਦੇ ਭੂਗੋਲਿਕ ਖੇਤਰ ਵਿੱਚ ਕਿੰਨੇ, ਭੂਗੋਲਿਕ ਖੇਤਰ ਵਿੱਚ ਕਿਹੜਾ ਏਰੀਆ ਆ ਜਾਂਦਾ? ਜੰਮੂ ਕਸ਼ਮੀਰ ਦਾ। ਵੇਦ ਸ਼ਬਦ ਨੂੰ ਸੰਸਕ੍ਰਿਤ ਦੇ ਵਿਦ ਤੋਂ ਲਿਆ ਗਿਆ, ਜਿਸ ਦਾ ਅਰਥ ਹੈ ਗਿਆਨ ਹੋਣਾ। ਰਿਗਵੈਦ, ਸਾਮਵੇਦ, ਯਜੁਰਵੇਦ, ਅਥਰਵਵੇਦ ਚਾਰੇ ਵੇਦਾਂ ਦਾ ਸਹਾਇਤਾ ਗਾ, ਠੀਕ ਹੈ। ਇਹਨੂੰ ਕੀ ਕਿਹਾ ਜਾਂਦਾ ਗਾ? ਇਹ ਉਸ ਸਮੇਂ ਦੀ ਕੀ ਸੀਗੀ? ਮੌਖਿਕ ਪਰੰਪਰਾ ਸੀਗੀ, ਠੀਕ ਹੈ। ਰਿਗਵੇਦ ਦੀ ਰਚਨਾ ਕਦੋਂ ਹੋਈ ਹੈ? 1500 ਤੋਂ 1000 ਈਸਵੀ ਦੇ ਵਿੱਚ। ਇਸ ਤਰ੍ਹਾਂ ਕੀ ਸਾਰੇ ਕੁਐਸਚਨ ਕੀ ਨੇ? ਬਹੁਤ ਹੀ ਇੰਪੋਰਟੈਂਟ ਨੇ, ਵਿਦ NCERT ਕੀ ਆ ਥਿਊਰੀ ਕਵਰ ਹੈ। ਤਾਂ ਤੁਸੀਂ ਅੱਛੇ ਤਰੀਕੇ ਨਾਲ ਦੇਖ ਸਕਦੇ ਹੋ ਰਿਗਵੇਦ ਦੇ ਸੰਬੰਧ ਦੇ ਵਿੱਚ ਕਿਹੜਾ ਸਹੀ ਹੈਗਾ, ਉਪਰੋਕਤ ਸਾਰੇ, ਠੀਕ ਹੈ। ਰਿਗਵੇਦ ਸੱਤਵੇਂ ਮੰਡਲ ਵਿੱਚ ਆਉਂਦਾ ਗਾ, ਇਹਦੇ ਵਿੱਚ 8, 9 ਤੇ 10ਵੇਂ ਵਿੱਚ ਰਿਗਵੇਦ ਨੂੰ ਜੋੜਿਆ ਗਿਆ ਹੈ, ਠੀਕ ਹੈ। ਸਭ ਤੋਂ ਪੁਰਾਣਾ ਗ੍ਰੰਥ ਮੰਨਿਆ ਜਾਂਦਾ ਹੈ। ਜਿਹੜੇ ਵੈਦਿਕ ਸਾਹਿਤ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜੇ ਗ੍ਰੰਥ ਸ਼ਾਮਲ ਹਨ? ਤਾਂ ਜਿਹੜੇ ਸਾਰੇ ਸੀਗੇ ਉਪਰੋਕਤ ਸਹੀ ਆਨਸਰ। ਤਾਂ ਸਮੁੱਚੇ ਵੈਦਿਕ ਕਾਲ ਦੇ ਵਿੱਚ ਜਿਹੜੀ ਰਚਨਾ ਕੀਤੀ ਜਾਂਦੀ ਸੀਗੀ ਉਹ ਗਦ ਅਤੇ ਪਦ ਦੋਨਾਂ ਦੇ ਵਿੱਚ ਕੀਤੀ ਜਾਂਦੀ ਸੀਗੀ। ਰਿਗਵੈਦਿਕ ਕਾਲ ਦਾ ਸਮਕਾਲੀ ਕੌਣ ਸੀਗਾ? ਗੇਰੂ ਰੰਗ ਦੀ ਮਿੱਟੀ। ਵੈਦਿਕ ਕਾਲੀਨ ਵਿੱਚ ਕੜਾਹੀ ਕਿੱਥੋਂ ਪ੍ਰਾਪਤ ਹੋਈ ਸੀ? ਨੂਹ ਤੋਂ, ਨੂਹ। ਜਿਹੜੇ ਬਲੈਕ ਪਾਲਿਸ਼ ਕੀਤੀ ਜਾਂਦੀ ਸੀ ਉਹ ਲਗਭਗ 600 ਈਸਵੀ ਵਿੱਚ। ਭਾਰਤ ਵਿੱਚ ਜਿਹੜੇ ਪੁਰਾਤਨ ਹੱਥ ਸਿੱਕੇ ਸੀਗੇ ਉਹ ਮੁਦਰਾਵਾਂ ਕਦੋਂ ਮਿਲੀਆਂ ਸੀ? 600 'ਚ। ਉੱਤਰ ਵੈਦਿਕ ਕਾਲ ਦਾ ਸਮਾਂ ਕਿੱਥੋਂ ਮੰਨਿਆ ਜਾਂਦਾ? ਇਹ 1000 ਤੋਂ 600। ਹੇਠ ਲਿਖਿਆਂ ਵਿੱਚੋਂ ਵਾਰਤਕ ਅਤੇ ਸੰਸਕ੍ਰਿਤ ਦੀਆਂ ਸਭ ਤੋਂ ਪ੍ਰਾਚੀਨਤਮ ਗ੍ਰੰਥ ਕਿਹੜੇ ਨੇ? ਬ੍ਰਾਹਮਣ ਗ੍ਰੰਥ।
ਪਾਰਵਤੀ ਵੈਦਿਕ ਕਾਲ ਵਿੱਚ ਕਿਹੜਾ ਸਹੀ ਹੈਗਾ? ਤਾਂ ਏ ਅਤੇ ਸੀ। ਇਹਦੇ ਵਿੱਚ ਕੀ ਹੈਗਾ ਵੀ ਗੰਗਾ ਜਮਨਾ ਦੇ ਜਿਹੜੇ ਦੁਆਬ ਜ਼ਿਲ੍ਹੇ ਸੀ, ਕੰਚਾਰ ਪਲੂ ਜ਼ਿਲ੍ਹਿਆਂ ਦਾ ਵਿਕਾਸ ਹੋ ਗਿਆ ਸੀਗਾ ਅਤੇ ਮੁੱਖ ਤੌਰ 'ਤੇ ਜਿਹੜੇ ਅਰਥ ਵਿਵਸਥਾ ਜਿਹੜੀ ਖੇਤੀਬਾੜੀ ਨਾਲ ਰਿਲੇਟਡ ਸੀਗੀ। ਸਾਨੂੰ ਕਹਿੰਦੇ ਕਿ ਇਸ ਖੁਦਾਈ ਤੋਂ ਪਤਾ ਲੱਗਦਾ ਹੈ ਕਿ ਭਾਰਤ ਵਿੱਚ ਕਹਿੰਦੇ ਲੋਹੇ ਦਾ ਪ੍ਰਮਾਣ ਮਿਲਿਆ ਸੀਗਾ। ਜਿਹੜੇ ਉਹ ਤੋਂ ਪਤਾ ਲੱਗਦਾ ਹਸਤਿਨਪੁਰਮ ਤੋਂ। ਪ੍ਰਾਰੰਭਕ ਦੇ ਵਿੱਚ ਮੂਲ ਮਾਪ ਜਿਸ ਨੂੰ ਆਰੀਆ ਦੀ ਸਭ ਤੋਂ ਬਹੁਮੁੱਲੀ ਵਸਤੂ ਮੰਨਿਆ ਗਿਆ ਹੈ, ਉਹ ਕਿਹੜੀ ਹੈਗੀ? ਉਹ ਹੈਗੀ ਆ ਗਾਂ। ਅਤੇ ਇਸ ਤਰ੍ਹਾਂ ਜਿਹੜੇ ਇਹਦੇ ਸਾਰੇ ਕੁਐਸਚਨ ਨੇਗੇ, ਬਾਕੀ ਆਪਾਂ ਅਗਲੀ ਵੀਡੀਓ ਵਿੱਚ ਕਰਾਂਗੇ। ਤਾਂ ਤੁਸੀਂ ਇਸ ਵੀਡੀਓ ਨੂੰ ਕੀ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਕਰੋ। ਇਸ ਤਰ੍ਹਾਂ ਤੁਹਾਡੀ ਜਿਹੜੀ ਹੋਰ ਵੀ ਕਲਾਸਾਂ ਕੀ ਸ਼ੁਰੂ ਕੀਤੀਆਂ ਜਾਣਗੀਆਂ ਫੁੱਲ ਥਿਊਰੀ ਦੇ ਵਿੱਚ। ਤਾਂ ਅਗਲਾ ਜਿਹੜਾ ਕੰਸੈਪਟ ਹੋਣਾ ਗਾ, ਉਹ ਮਹਾਜਨਪਦ ਦਾ ਹੋਣਾ ਗਾ, ਠੀਕ ਹੈ, ਜਿਹੜਾ ਕਿ ਸਟਾਰਟ ਕੀਤਾ ਜਾਊਗਾ। ਤਾਂ ਤੁਸੀਂ ਸਾਰਿਆਂ ਨੇ ਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.